ਬਰਨਾਲਾ ਨਿਊਜ਼ ਪੰਜਾਬ। ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲ ਕਰਨ ਲੱਗੇ ਆ, ਉਹ ਵਿਸ਼ਾ ਬੜਾ ਸੈਂਸਿਟਿਵ ਹੈ। ਇਹਨੂੰ ਹਾਈਲੀ ਸੈਂਸਿਟਿਵ ਵਿਸ਼ੇ ਦੀ ਕੈਟੇਗਰੀ 'ਚ ਆਪਣਾ ਰੱਖਣਾ ਪਸੰਦ ਕਰਾਂਗੇ, ਕਿਉਂਕਿ ਆਪਾਂ ਦੇਖ ਕੀ ਰਹੇ ਹਾਂ ਹੁਣ ਅੱਜ ਕੱਲ੍ਹ ਜੋ ਪੰਜਾਬ 'ਚ ਡਿਵੈਲਪਮੈਂਟਸ ਹੋ ਰਹੀਆਂ ਨੇ। ਵੈਸੇ ਵੀ ਪਤਾ ਨਹੀਂ ਕੀ ਗੱਲ ਹੈ ਵੀ ਭੱਠੀ 'ਤੇ ਜਿਵੇਂ ਦਾਣੇ ਪਏ ਅਸੀਂ ਛੋਟੇ ਹੁੰਦੇ ਬਣਾਉਂਦੇ ਹੁੰਦੇ ਸੀਗੇ ਤੇ ਉਹਦੇ ਵਿੱਚ ਖਿੱਲਾਂ ਜਿਹੀਆਂ ਚਿੱਟੀਆਂ ਚਿੱਟੀਆਂ ਹੋਣ ਦੇ ਬਾਵਜੂਦ ਵੀ ਬੁੜਕੀ ਜਾਂਦੀਆਂ ਸੀ। ਆਈਂ ਪੰਜਾਬ ਹੈ, ਬੜਾ ਚਿੱਟਾ ਤੰਦਰੁਸਤ ਪੰਜਾਬ ਅੱਜ ਕੱਲ੍ਹ ਬਿਮਾਰ ਹੋ ਰਿਹਾ, ਹਰ ਪੱਖੋਂ ਬਿਮਾਰੀ ਹੋ ਰਹੀ ਹੈ। ਤੇ ਇਹ ਜਿਹੜੀ ਬਿਮਾਰੀ ਹੈ, ਇਹ ਕੋਈ ਪੰਜਾਬੀਆਂ ਦੀ ਜੇ ਕਹਿ ਲਈਏ ਕਿ ਆਪਣੇ ਆਪ ਜਿਹੜੀ ਘੱਟ ਹੈ। ਇਹ ਵੱਖ-ਵੱਖ ਸਮੇਂ ਦੀਆਂ ਆਈਆਂ ਸਰਕਾਰਾਂ, ਉਹਨਾਂ ਦੀਆਂ ਪਲਾਨਿੰਗ, ਤੇ ਹੁਣ ਤਾਂ ਇਹ ਕਹਿ ਲਓ ਵੀ ਇੰਟਰਨੈਸ਼ਨਲ ਲੈਵਲ ਤੇ ਵੀ ਇਹ ਗੱਲ ਚੱਲ ਪਈ ਵੀ ਪੰਜਾਬ ਇੱਕ ਵਧੀਆ ਰੂਟ ਹੈ, ਜੇ ਇਹਨੂੰ ਇਸਤੇਮਾਲ ਕਰ ਲਿਆ ਜਾਵੇ ਤਾਂ ਬਹੁਤ ਸਾਰੇ ਕਾਰਪੋਰੇਟਸ ਨੇ ਜਿਨ੍ਹਾਂ ਦਾ ਢਿੱਡ ਭਰ ਜੂਗਾ। ਸੋ ਉਸ ਚੀਜ਼ ਕਰਕੇ ਜਿਹੜਾ ਸੰਤਾਪ ਪੰਜਾਬੀ ਭੋਗਣ ਨੂੰ ਤਿਆਰ ਹੀ ਰਹਿੰਦੇ ਆ ਵਿਚਾਰੇ। ਇਹ ਕਹਿ ਲਓ ਵੀ ਥੋਪਿਆ ਗਿਆ ਉਹਨਾਂ ਤੇ, ਡਿਵੈਲਪਮੈਂਟ ਥੋਪੀ ਗਈ ਹੈ। ਕਹਿੰਦੇ ਤੁਹਾਡਾ ਵਿਕਾਸ ਕਰਨਾ, ਵੀ ਐਂ ਤਾਂ ਤੁਹਾਡਾ ਵਿਕਾਸ ਹੋਣਾ ਨਹੀਂਗਾ, ਵੀ ਅਸੀਂ ਰਲ ਮਿਲ ਕੇ ਕਰ ਸਕਦੇ ਹਾਂ। ਅੱਗੇ ਤਾਂ ਇਕੱਲਾ ਆਪਾਂ ਕਹਿ ਲਈਏ ਵੀ ਕਾਰਪੋਰੇਟ ਜਗਤ ਹੀ ਹੁੰਦਾ ਸੀਗਾ, ਸਰਕਾਰਾਂ ਕੁਝ ਪੱਖਾਂ ਤੋਂ ਲੋਕ ਪੱਖੀ ਹੁੰਦੀਆਂ ਸੀ। ਅੱਜ ਜੇ ਗੱਲ ਕਰ ਲਈਏ, ਕੋਈ ਲੋਕ ਪੱਖੀ ਨਾਂ ਦੀ ਸਰਕਾਰ ਨਹੀਂ ਹੈਗੀ। ਇੰਟਰਨੈਸ਼ਨਲ ਲੈਵਲ ਤੇ ਸਭ ਕੁਝ ਚੱਲ ਰਿਹਾ। ਬੜਾ ਭਖ ਰਿਹਾ ਮੁੱਦਾ ਵੀ ਘੱਟੋ ਘੱਟ 35 ਤੋਂ ਲੈ ਕੇ 37 ਪਿੰਡ ਲੁਧਿਆਣੇ ਦੇ, ਉਹ ਜਿਹੜਾ ਹੈ 24,311 ਏਕੜ ਜਿਹੜੀ ਲੈਂਡ ਹੈ, ਉਪਜਾਊ ਲੈਂਡ ਹੈ, ਉਹਦੇ ਉੱਤੇ ਕਬਜ਼ਾ ਹੋਣ ਜਾ ਰਿਹਾ। ਇੱਕ ਕਿਸਮ ਦਾ ਮੈਂ ਇਹਨੂੰ ਕਬਜ਼ਾ ਹੀ ਬੋਲੂੰਗਾ। ਜਿਹੜੇ ਬੰਦੇ ਉੱਥੇ ਬੈਠੇ ਨੇ, ਉਹਨਾਂ ਨੂੰ ਕਹਿੰਦੇ ਵੀ ਆਹ ਚੱਕੋ ਤੁਸੀਂ ਪੈਸੇ, ਬੋਲੋ ਕਿੰਨੇ ਪੈਸੇ ਲੈਣੇ ਆ, ਜਿੰਨਾ ਕੁ ਤੁਸੀਂ ਸੋਚਦੇ ਹੋ, ਜੇ ਅੱਜ ਦਾ ਜਿਹੜਾ ਪ੍ਰੈਜ਼ੈਂਟ ਰੇਟ ਹੈ ਉਹਦੇ ਕੰਪੈਰੀਟਿਵਲੀ ਕਿਤੇ ਜ਼ਿਆਦਾ ਰੇਟ ਦਿੱਤਾ ਜਾਊਗਾ। ਬਹੁਤ ਸਾਰੇ ਲੋਕ ਇਸ ਚੀਜ਼ ਤੇ ਖੁਸ਼ ਵੀ ਨੇ ਵੀ ਸਾਨੂੰ ਜ਼ਮੀਨਾਂ ਦੇ ਬਹੁਤ ਭਾਅ ਵੱਧ ਗਏ ਜੀ, ਸਾਨੂੰ ਸਾਡਾ ਜਿਹੜਾ ਹੈਗਾ ਉਹ ਵਧੀਆ ਪੈਸਾ ਮਿਲ ਜੂਗਾ, ਵਧੀਆ ਪੈਸਾ ਮਿਲ ਜੂਗਾ, ਅਸੀਂ ਪੰਜਾਬ ਦੇ ਕਿਸੇ ਹੋਰ ਹਿੱਸੇ 'ਚ ਮਾਈਗ੍ਰੇਟ ਕਰ ਜਾਂਗੇ, ਉੱਥੇ ਜਾ ਕੇ ਜ਼ਮੀਨਾਂ ਲੈ ਲਾਂਗੇ, ਤੇ ਨਹੀਂ ਫਿਰ ਐਸ਼ ਬਸਤੀ ਤੇ ਬਹੁਤ ਵਧੀਆ ਹੈਗਾ, ਬਿਜ਼ਨਸ ਕਰ ਲਾਂਗੇ ਕੋਈ ਕਿਸੇ ਕਿਸਮ ਦੀ ਹੋਰ ਥਾਂ ਤੇ ਕੋਈ ਇਹ ਕਹਿ ਲਈਏ ਕੋਈ ਓਵਰਸੀਜ਼ ਮਾਈਗ੍ਰੇਸ਼ਨ ਦੇ ਵਿੱਚ ਵੀ ਉਹ ਸੋਚ ਰਹੇ ਨੇ। ਪਰ ਇਹਦੇ ਨਾਲ ਬਹੁਤ ਸਾਰੇ ਲੋਕ ਆ ਜਿਹੜੇ ਊਂ ਹੀ ਲੁੱਟੇ ਪੁੱਟੇ ਜਾਣਗੇ, ਬਹੁਤ ਸਾਰੇ ਬੇਜ਼ਮੀਨੇ ਜਿਹੜੇ ਹੈਗੇ ਨੇ ਉਹ ਵੀ ਬੇਘਰ ਹੋ ਜਾਣਗੇ। ਪਿੰਡਾਂ ਵਿੱਚੋਂ ਰੁਜ਼ਗਾਰ ਪਹਿਲਾਂ ਹੀ ਬੜਾ ਖਤਮ ਹੋ ਗਿਆ। ਪਿੰਡ ਦਾ ਲਗਭਗ ਕੋਈ ਹਿੱਸਾ ਨਹੀਂ ਇਹੋ ਜਿਹਾ ਰਿਹਾ। ਕੋਈ ਵੇਲੇ ਹੁੰਦਾ ਸੀ ਜਿਹੜਾ ਪਿੰਡ ਹੈ ਉਹ ਇੰਡੀਪੈਂਡੈਂਟ ਹੀ ਹੁੰਦਾ ਸੀਗਾ, ਓਨਾ ਕੁ ਕਮਾ ਲੈਣਾ ਇੱਕ ਦੂਜੇ ਨਾਲ, ਤਰਖਾਣ ਵੀ ਪਿੰਡ ਤੋਂ ਹੀ ਕੰਮ ਆ ਜਾਣਾ, ਲੁਹਾਰ ਵੀ ਪਿੰਡ ਤੋਂ ਹੀ ਕੰਮ ਆ ਜਾਣਾ, ਨਾਈ ਵੀ ਪਿੰਡ ਤੋਂ ਕੰਮ ਆ ਜਾਣਾ, ਆਟਾ ਚੱਕੀਆਂ ਵੀ ਉੱਥੇ ਲੱਗੀਆਂ ਹੋਣੀਆਂ। ਬਸ ਉਹ ਸਾਰਾ ਇਹ ਕਹਿ ਲਓ ਵੀ ਉਹ ਇੰਡੀਪੈਂਡੈਂਟ, ਮਤਲਬ ਇੱਕ ਕਿਸਮ ਦੀ ਮਾਈਨਿਊਟ ਇੰਡਸਟਰੀ ਸੀ ਜਿਹੜੀ ਆਟੋਮੈਟਿਕਲੀ ਚੱਲੀ ਜਾਂਦੀ ਸੀ। ਹੁਣ ਪਿੰਡਾਂ 'ਚ ਰੁਜ਼ਗਾਰ ਹੈ ਨਹੀਂਗਾ। ਇਸ ਕਰਕੇ ਕੀ ਕਰਦੇ ਆ, ਜਿਹੜੇ ਮਿਸਤਰੀ ਆ ਉਹ ਵੀ 25 25 30 30 ਕਿਲੋਮੀਟਰ, ਜੇਕਰ ਕੋਈ ਸ਼ਹਿਰ ਦੂਰ ਆ ਤਾਂ ਉੱਥੇ ਜਾ ਕੇ ਆਪਣਾ ਕਾਰੋਬਾਰ ਲੱਭ ਰਹੇ। ਕੋਈ ਵੀ ਆਪਾਂ ਕੈਟੇਗਰੀ ਲੈ ਲਈਏ, ਹਰ ਇੱਕ ਕੈਟੇਗਰੀ ਹੀ ਮਾਈਗ੍ਰੇਟ ਕਰ ਰਹੀ ਹੈ।
ਇਸ ਕਰਕੇ ਇਹਦੇ ਨਾਲ ਕੀ ਹੋ ਚੁੱਕਿਆ ਵੀ ਲੋਕਾਂ ਦਾ ਮੋਹ ਤੋੜ ਜਿਹਾ ਹੋ ਰਿਹਾ। ਇਹ ਜਿਹੜੀ ਮਾਈਗ੍ਰੇਸ਼ਨ ਹੈ ਵੀ ਸ਼ਹਿਰ ਨੂੰ ਜਾਵਾਂਗੇ ਵਿਕਾਸ ਮਿਲੂਗਾ, ਇਹ ਵਿਕਾਸ ਨਹੀਂ ਹੈਗਾ, ਇਹ ਸਿਰਫ ਰੋਟੀ ਦਾ ਸਿਸਟਮ ਹੈ। ਹੁਣ ਗੱਲ ਕਰ ਲਈਏ ਇਹਨਾਂ ਪਿੰਡਾਂ ਦੀ। ਇਹਨਾਂ ਪਿੰਡਾਂ ਦੇ ਉੱਤੇ ਇੱਕ ਕਬਜ਼ਾ ਹੋਣ ਜਾ ਰਿਹਾ ਹੈ, ਜਿਹੜਾ ਕਿ ਆਪਾਂ ਲੋਕ ਆਮ ਬੰਦੇ ਦੀ ਭਾਸ਼ਾ 'ਚ ਇੰਨੀ ਕੁ ਗੱਲ ਹੀ ਹੋਊਗੀ। ਦੇਖੋ ਜੀ, ਜਿਹੜੀਆਂ ਸਰਕਾਰਾਂ ਧੱਕੇ ਕਰ ਰਹੀਆਂ ਨੇ, ਸਰਕਾਰਾਂ ਧੱਕੇ ਨਾਲ ਜ਼ਮੀਨਾਂ ਨੂੰ ਹੜੱਪ ਰਹੀਆਂ ਨੇ, ਇਹ ਸਰਕਾਰਾਂ ਨਹੀਂ ਹੈਗੀਆਂ, ਇਹ ਇੱਕ ਬੜਾ ਤਕੜਾ ਨੈਕਸਸ ਹੈ। ਇਹਦੇ ਵਿੱਚ ਕਾਰਪੋਰੇਟ ਜਗਤ ਹੈ ਔਰ ਨੰਬਰ 2 ਤੇ ਲੋਕਲ ਸਰਕਾਰਾਂ, ਨੰਬਰ 3 ਤੇ ਸੈਂਟਰ ਦੀ ਸਰਕਾਰ। ਇਹ ਤਿੰਨ ਚੀਜ਼ਾਂ ਤਾਂ ਆਮ ਬੰਦਾ ਤਾਂ ਸਿਰਫ ਲੋਕਲ ਸਰਕਾਰ ਤੱਕ ਹੀ ਸੀਮਤ ਆ। ਉਹ ਤੋਂ ਉਹਨੂੰ ਤਾਂ ਐਂ ਲੱਗੂਗਾ ਵੀ ਆਹ ਨਵੀਂ ਜਿਹੜੀ ਸਾਡੀ ਸਰਕਾਰ ਹੈ ਵੀ ਇਹੀ ਸਭ ਕੁਝ ਕਰ ਰਹੀ ਹੈ। ਇਸ ਤੋਂ ਉੱਪਰ ਚਲੇ ਜਾਈਏ ਤਾਂ ਫਿਰ ਆਪਾਂ ਇਹ ਮੰਨ ਕੇ ਚੱਲਦੇ ਹਾਂ ਵੀ ਉਹ ਸੋਚਦੇ ਆ ਵੀ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੀਆਂ ਪਲਾਨਸ ਨੇ ਵੀ ਇਹਨੂੰ ਇੱਕ ਮਾਈਗ੍ਰੇਸ਼ਨ ਵਾਸਤੇ ਬਹੁਤ ਵਧੀਆ ਇੱਕ ਟ੍ਰੇਡ ਵਾਸਤੇ ਰੂਟ ਹੈ, ਜਿਹੜਾ ਕਿ ਹੋਰ ਯੂਰਪ ਨੂੰ ਸਾਰਿਆਂ ਨੂੰ ਜੋੜ ਸਕਦਾ। ਪੰਜਾਬ 'ਚ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ। ਤੇ ਅਗਲੀ ਗੱਲ ਇਹ ਹੈ ਵੀ ਇਹ ਅਸਲ 'ਚ ਉਦੋਂ ਵੀ ਉੱਪਰ ਸੈਂਟਰ ਗਵਰਨਮੈਂਟ ਦਾ। ਪੰਜਾਬ ਸਟੇਟ ਜਾਂ ਕੋਈ ਵੀ ਸਟੇਟ ਇੰਡੀਆ 'ਚ ਇਹੋ ਜਿਹੀ ਹੈਗੀ ਹੈ ਵੀ ਉਹ ਜੇਕਰ ਮੰਨ ਕੇ ਚੱਲੀਏ ਤਾਂ ਉਹ ਇੰਨੀ ਜ਼ਿਆਦਾ ਆਜ਼ਾਦ ਨਹੀਂ ਹੈਗੀ। ਉਹ ਐਟ the and centre ਦੇ ਮੁਤੱਲਕ ਹੀ ਚੱਲਣਾ ਪੈਂਦਾ, ਸੈਂਟਰ ਦੇ ਸਿਸਟਮ ਨਾਲ ਹੀ ਸਭ ਕੁਝ ਸੈੱਟ ਹੁੰਦਾ। ਤੇ ਇਹ ਨੰਗੀ ਅੱਖ ਨਾਲ ਆਪਾਂ ਨੂੰ ਵੱਧ ਤੋਂ ਵੱਧ ਕੁਝ ਲੋਕ ਲੋਕਲ ਗਵਰਨਮੈਂਟ, ਉਦੋਂ ਥੋੜ੍ਹੀ ਹੋਰ ਸਮਝ ਵਾਲੇ ਸਮਝ ਲੈਣਗੇ ਵੀ ਸੈਂਟਰ ਗਵਰਨਮੈਂਟ। ਉਦੋਂ ਜੇਕਰ ਉੱਪਰਲੀ ਗੱਲਬਾਤ ਕਰ ਲਈਏ ਤਾਂ ਇਹ ਅਸਲ ਦੇ ਵਿੱਚ ਜਿਹੜਾ ਪ੍ਰੈਸ਼ਰ ਬਿਲਡ ਅਪ ਕੀਤਾ ਜਾਂਦਾ ਹੈ, ਇਹ ਮੇਨ ਤੌਰ ਤੇ ਇੰਟਰਨੈਸ਼ਨਲ ਲੈਵਲ ਤੇ ਵਰਲਡ ਬੈਂਕ ਤੋਂ, ਸੰਸਾਰ ਦਾ ਜਿਹੜਾ ਬੈਂਕ ਆ ਉਹ ਤੋਂ ਚੱਲਦਾ ਸਾਰਾ ਕੁਛ ਹੈ। ਉਹਨਾਂ ਤੋਂ ਚੱਲਦਾ ਕਰਕੇ ਇਹ ਵਿਕਾਸ ਦੇ ਨਾਂ ਤੇ ਜਿਹੜੇ ਇਹ ਕਬਜ਼ੇ ਹੋ ਜਾਣਗੇ। ਕਿਉਂ? ਕਿਉਂਕਿ ਉਹਨਾਂ ਨੇ ਖੇਤੀ ਤੱਕ ਦਾ ਕੋਈ ਉਹਨਾਂ ਨੂੰ ਮਤਲਬ ਨਹੀਂ। ਜੇ ਆਪਾਂ ਪੰਜਾਬ ਦੀ ਖੇਤੀ ਦੀ ਗੱਲ ਕਰੀਏ, ਪੰਜਾਬ ਘੱਟੋ ਘੱਟ ਜੇ ਚੌਲ ਦਿੰਦਾ ਤਾਂ 45 ਤੋਂ ਲੈ ਕੇ 48% ਤੱਕ ਚੌਲ ਪੰਜਾਬ ਦਾ ਹੀ ਜਾਂਦਾ ਸੈਂਟਰ ਦੇ ਪੂਲ 'ਚ। ਕਣਕ ਦੀ ਗੱਲ ਕਰ ਲਈਏ ਤਾਂ 30 ਤੋਂ ਲੈ ਕੇ 33% ਤੱਕ ਜਾਂਦੀ ਹੈ। ਬਫਰ ਪਿਆ ਮਾਲ ਬਥੇਰਾ ਸੜੀ ਜਾਂਦਾ ਗੋਡਾਊਨਾਂ 'ਚ ਪਿਆ। ਸਰਕਾਰ ਨੂੰ ਲੱਗਦਾ ਵੀ ਸਾਨੂੰ ਕਣਕ ਦੀ ਲੋੜ ਨਹੀਂ, ਬਥੇਰਾ ਕੁਛ ਦਿੱਤਾ ਜਾ ਰਿਹਾ ਸਿਰਫ ਇਸ ਚੀਜ਼ ਦੇ ਨਾਂ ਤੇ ਵੀ ਆਹ ਲਓ ਇੰਨੇ ਕਿੱਲੋ ਕਣਕ ਹੈ, ਇੰਨੇ ਕਿੱਲੋ ਜਿਹੜਾ ਹੈਗਾ ਤੁਹਾਡੀਆਂ ਦਾਲਾਂ ਨੇ, ਉਹ ਤੁਹਾਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਆਮ ਲੋਕਾਂ ਨੂੰ ਸਿਰਫ ਇਸ ਚੀਜ਼ ਤੱਕ ਮਹਿਦੂਦ ਰੱਖਿਆ ਜਾਂਦਾ। ਬੇਸਿਕਲੀ ਕੀ ਚੀਜ਼ ਹੈ ਵੀ ਇਹ ਜਿਹੜਾ ਨੈਕਸਸ ਹੈ ਇਹ ਓਨਾ ਚਿਰ ਨਹੀਂ ਟੁੱਟ ਸਕਦਾ ਜਿੰਨਾ ਚਿਰ ਲੋਕ ਇਹ ਨਹੀਂ ਸਮਝਦੇ ਕਿ ਸਾਡੀ ਜਿਹੜੀ ਐਗਜ਼ਿਸਟੈਂਸ ਹੈ ਉਹਨੂੰ ਧੱਕਾ ਲੱਗ ਰਿਹਾ। ਲੋਕ ਆਪਣੀ ਹੋਂਦ ਨੂੰ, ਜਿਵੇਂ ਆਪਾਂ ਟਰਾਈਬਲ ਏਰੀਆ ਦੀ ਗੱਲ ਕਰੀਏ, ਤ੍ਰਿਪੁਰਾ ਦਾ ਇਲਾਕਾ ਹੈ, ਤ੍ਰਿਪੁਰਾ ਇੱਕ ਸਟੇਟ ਹੈ, ਉਹਦੇ ਵਿੱਚ ਵੇਦਾਂਤਾ ਗਰੁੱਪ ਨੇ ਇਹੀ ਕੋਸ਼ਿਸ਼ ਕੀਤੀ ਸੀ ਗਵਰਨਮੈਂਟ ਦੇ ਨਾਲ ਰਲ ਕੇ, ਉੜੀਸਾ ਦੀ ਗਵਰਨਮੈਂਟ ਸੀ, ਵੇਦਾਂਤਾ ਗਰੁੱਪ ਸੀ, ਉਹਨਾਂ ਨੇ ਕਬਜ਼ੇ ਕਰਨੇ ਸ਼ੁਰੂ ਕੀਤੇ, ਇਸ ਤਰ੍ਹਾਂ ਜ਼ਮੀਨਾਂ ਨੂੰ ਅਕਵਾਇਰ ਕੀਤਾ।
ਪਰ ਉਸ ਤੋਂ ਜਿਹੜੇ ਟਰਾਈਬਲ ਦੇ ਲੋਕ ਸੀਗੇ, ਉਹਨਾਂ ਨੇ ਗ੍ਰਾਮ ਪੰਚਾਇਤ ਦੀ ਥਿਊਰੀ ਨੂੰ ਸਮਝ ਲਿਆ। ਪੰਚਾਇਤਾਂ ਨੂੰ ਖਰੀਦਿਆ ਵੀ ਜਾ ਸਕਦਾ, ਡਰਾਇਆ ਵੀ ਜਾ ਸਕਦਾ, ਕਿਉਂਕਿ ਪੰਚਾਇਤ ਕੀ ਚੀਜ਼ ਹੈ? ਉਹਦੇ ਕੁਝ ਮੈਂਬਰ ਨੇ, ਉਹਨਾਂ ਨੂੰ ਜਾਂ ਤਾਂ ਲਾਲਚ ਦੇ ਕੇ ਉਹ ਚੁੱਪ ਕਰਾ ਲਓ, ਜਾਂ ਫਿਰ ਉਹਨਾਂ ਨੂੰ ਇਹ ਡਰਾਓ ਵੀ ਭਾਈ ਤੁਹਾਨੂੰ BDO level ਤੇ BDPO ਜਿਹੜਾ ਹੈਗਾ ਉਹਦੇ ਕੋਲ ਪਾਵਰ ਹੈਗੀ ਹੈ ਵੀ ਉਹ ਇੱਕ ਟਰਮੀਨੇਟ ਕਰ ਸਕਦਾ ਸਰਪੰਚ ਨੂੰ, ਤਾਂ ਉਹਨੂੰ ਉਸ ਚੀਜ਼ ਦੇ ਤੇ ਮਤਲਬ ਉਹਤੇ ਕਬਜ਼ਾ ਕੀਤਾ ਜਾਂਦਾ ਇੱਕ ਕਿਸਮ ਦੇ ਨਾਲ। ਇਹ ਪ੍ਰੋਬਲਮਸ ਆਉਂਦੀਆਂ ਨੇ ਤੇ ਪੰਚਾਇਤਾਂ ਆਪਣਾ ਹੱਥ ਖੜ੍ਹਾ ਕਰ ਦਿੰਦੀਆਂ ਨੇ। ਜੇਕਰ ਲੋਕਾਂ ਨੂੰ ਇਹ ਸਮਝ ਲੱਗ ਜੇ ਵੀ ਉਹ ਤ੍ਰਿਪੁਰਾ ਵਿੱਚ ਟਰਾਈਬਲ ਲੋਕਾਂ ਨੇ ਇਕੱਠੇ ਹੋ ਕੇ, ਜੁੜ ਕੇ ਗ੍ਰਾਮ ਪੰਚਾਇਤ ਦੀ ਜਿਹੜੀ ਗੱਲ ਹੈ, ਗ੍ਰਾਮ ਸਭਾ ਦੀ ਗੱਲ ਹੈ, ਉਹ ਕੀਤੀ ਸੀਗੀ, ਤਾਂ ਬਹੁਤ ਲੋਕ ਸੁਚੇਤ ਹੋ ਸਕਦੇ ਆ। ਗ੍ਰਾਮ ਸਭਾ ਤੋਂ ਮਤਲਬ ਕੀ ਹੈ? ਲੋਕਾਂ ਦਾ ਬਹੁਤੀ ਗਿਣਤੀ ਵਿੱਚ ਇਕੱਠ ਤੇ ਲੋਕ ਰਾਏ ਲੈਣੀ, ਪਬਲਿਕ ਓਪੀਨੀਅਨ। ਜਿਹੜੀ ਸਾਡੀ ਇਹ ਕਹ ਲਓ ਸੁਪਰੀਮ ਕੋਰਟ ਹੈ, ਉਹਦੇ ਵਿੱਚ ਤੁਹਾਡੇ ਇਹ ਰਾਈਟਸ ਜਿਹੜੇ ਦਿੱਤੇ ਹੈ ਕਾਨੂੰਨ ਨੇ ਪਹਿਲਾਂ ਤੁਹਾਨੂੰ ਦੇ ਦਿੱਤੇ ਆ ਤੇ ਤੁਹਾਡੇ ਸੰਭਾਲੇ ਜਾ ਸਕਦੇ ਆ ਤੁਹਾਡੇ ਥ੍ਰੈਟ ਟੂ ਰਾਈਟਸ ਦੇ ਅਧੀਨ। ਜਦੋਂ ਇਹ ਗੱਲਾਂ ਉੱਥੇ ਜਾ ਕੇ ਕੀਤੀਆਂ ਜਾਂਦੀਆਂ ਨੇ ਤਾਂ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ। ਪਰ ਇਹ ਬਚਣਾ ਕਿਵੇਂ ਹੈ, ਬਚਿਆ ਕਿਵੇਂ ਜਾਊਗਾ? ਜਿੰਨਾ ਚਿਰ ਲੋਕਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਸਾਡੇ ਰਾਈਟਸ ਕੀ ਨੇ, ਸਾਡੇ ਰਾਈਟਸ ਦੇ ਵਿੱਚ ਗ੍ਰਾਮ ਜਿਹੜੀ ਹੈਗੀ ਆ ਸਭਾ, ਉਹਦੀ ਕੀ ਵੈਲਿਊ ਹੈ, ਕਿਹੜਾ ਜਿਹੜਾ ਕਾਨੂੰਨ ਹੈ ਉਹਦੇ ਤਹਿਤ ਸਾਨੂੰ ਇਹ ਸੁਰੱਖਿਆ, ਇੱਕ ਸ਼ੀਲਡ ਮਿਲ ਸਕਦੀ ਹੈ ਤੇ ਕਿਵੇਂ ਅਸੀਂ ਫਾਈਟ ਆਊਟ ਕਰ ਸਕਦੇ ਹਾਂ, ਓਨਾ ਚਿਰ ਆਰਾਮ ਨਾਲ ਸਿਰਹਾਣੇ ਬਾਂਹ ਦੇ ਕੇ ਸੌਂਦੇ। ਦੂਜੀ ਗੱਲ, ਪੰਜਾਬ ਦੇ ਨਾਲ ਵੱਡੀ ਤਰਾਸਦੀ ਜਿਹੜੀ ਹੈਗੀ ਹੈ, ਉਹ ਹੈਗੀ ਹੈ, ਗੁੱਸਾ ਕਰਨ ਨੂੰ ਚਾਹੇ ਲੱਖ ਸੰਸਥਾਵਾਂ ਕਰੀ ਜਾਣ, ਉਹ ਇਹ ਹੈ ਵੀ ਸਾਡੇ ਕਿਸਾਨ ਭੋਲੇ ਭਾਲੇ ਨੇ, ਮਜ਼ਦੂਰ ਭੋਲੇ ਭਾਲੇ ਨੇ। ਕਿਸਾਨ ਮਜ਼ਦੂਰਾਂ ਦੀਆਂ ਬਣੀਆਂ ਹੋਈਆਂ ਅਲੱਗ-ਅਲੱਗ ਉੱਪਰਲੇ ਲੈਵਲ ਤੇ ਯੂਨੀਅਨਸ ਨੇ, ਤਾਂ ਜਿਹੜੀ ਯੂਨੀਅਨਸ ਨੇ ਉਹ ਅਸਲ ਦੇ ਵਿੱਚ ਐਜੂਕੇਟ ਹੀ ਨਹੀਂ ਕਰ ਰਹੀਆਂ ਲੋਕਾਂ ਨੂੰ। ਹਰੇਕ ਯੂਨੀਅਨ ਨੂੰ ਆਪਦਾ ਮਤਲਬ ਇਹੀ ਚੀਜ਼ ਡਰ ਸਤਾਈ ਜਾਂਦਾ ਹੈ, ਜਾਂ ਇਹ ਕਹਿ ਲਓ ਵੀ ਉਹ ਕੋਈ ਇਹੋ ਜਿਹਾ ਐਸਕੇਪ ਰੂਟ ਭਾਲਦੇ ਆ ਵੀ ਅਸੀਂ ਜੇ ਸਾਡੇ ਤੇ ਕੋਈ ਓਨਸ ਆ ਕੇ ਡਿੱਗਦੀ ਹੈ, ਰਿਸਪੌਂਸਿਬਿਲਟੀ ਆ ਕੇ ਡਿੱਗਦੀ ਹੈ, ਤੇ ਅਸੀਂ ਉਹਨੂੰ ਮਤਲਬ ਪਰਾਂ ਭਜਾ ਸਕੀਏ। ਔਰ ਇਹਦੀ ਥਾਂ ਤੇ ਜਿਹੜੀਆਂ ਯੂਨੀਅਨਸ ਨੇ ਉਹ ਕੀ ਕਰਦੀਆਂ ਨੇ, ਜਾਂ ਪਿਛਲੇ ਸਮੇਂ ਦੇ ਵਿੱਚ ਜਿਹੜੇ ਨਾਰਮਲ ਵੱਡੇ ਸੰਘਰਸ਼ ਤੋਂ ਬਾਅਦ ਦੇ ਜਿਹੜੇ ਸੰਘਰਸ਼ ਥੋੜ੍ਹੇ ਥੋੜ੍ਹੇ ਉੱਠੇ ਨੇ, ਉਹ ਕਿਉਂ ਫੇਲ ਹੋਏ ਨੇ? ਉਹਨਾਂ ਦਾ ਫੇਲ ਹੋਣ ਦਾ ਕਾਰਨ ਹੀ ਇਹੀ ਹੈ ਕਿ ਜਿਹੜੀਆਂ ਯੂਨੀਅਨਸ ਦੇ ਚਲਾਉਂਦੇ ਨੁਮਾਇੰਦੇ ਨੇ, ਉਹਨਾਂ ਨੇ ਲੋਕਾਂ ਦੀ ਆਵਾਜ਼, ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਤੋੜਿਆ। ਲੋਕਾਂ ਨੂੰ ਵੀ ਹੁਣ ਪਤਾ ਹੀ ਹੈ ਵੀ ਜਿਹੜੀਆਂ ਯੂਨੀਅਨਸ ਨੇ ਉਹ ਕੀ ਕਰ ਰਹੀਆਂ ਨੇ। ਸਭ ਨੇ ਆਪੋ ਆਪਣੇ ਝੋਲੇ ਚੱਕੇ ਹੋਏ ਨੇ। ਅਸਲ 'ਚ ਉਹਨਾਂ ਦਾ ਕੰਮ ਹੈ ਵੀ ਉਹ ਲੋਕਾਂ ਨੂੰ ਐਜੂਕੇਟ ਕਰਨ, ਸੁਚੇਤ ਕਰਨ, ਗ੍ਰਾਮ ਸਭਾ ਤੱਕ ਦੀਆਂ ਗੱਲਾਂ ਉਹਨਾਂ ਨੂੰ ਦੱਸਣ, ਉਹ ਲੇਮੈਨਸ ਲੈਂਗੁਏਜ 'ਚ, ਸਧਾਰਨ ਬੰਦੇ ਦੀ ਭਾਸ਼ਾ 'ਚ ਸਮਝਾਈਆਂ ਜਾਣ। ਜੋ ਸਮਝਾਈਆਂ ਜਾਣਗੀਆਂ ਤਾਂ ਹੀ ਲੋਕ ਲਾਮਬੰਦ ਹੋਣਗੇ। ਜੇ ਲੋਕ ਲਾਮਬੰਦ ਹੋਣਗੇ ਤਾਂ ਹੀ ਇਹ ਜਿਹੜਾ ਸੋ ਕਾਲਡ ਵਿਕਾਸ ਹੈ ਇਹ ਰੁਕੂਗਾ। ਅਦਰਵਾਈਜ਼ ਤੁਸੀਂ ਇਹ ਨਾ ਸਮਝ ਲਿਓ ਕਿ ਜਿਹੜੀ ਹੈਗੀ ਕੰਧ ਅੱਗ ਹੈ ਉਹ ਪੜੋਸੀ ਦੇ ਘਰ ਹੈ, ਡੈਫੀਨੇਟਲੀ ਉਹ ਗੁਆਂਢੀ ਦੇ ਘਰ ਤੋਂ ਤੁਹਾਡੇ ਘਰ ਤੱਕ ਵੀ ਆਉਣੀ ਆਉਣੀ ਹੈ।
ਤੋ ਇਸ ਚੀਜ਼ ਨੂੰ ਬਿਲਕੁਲ ਜਿਹੜਾ ਅੱਜ ਦਾ ਮੁੱਦਾ ਉਹ ਇਸ ਚੀਜ਼ ਤੇ ਡਿਸਕਸ਼ਨ ਕਰਨ ਵਾਲਾ ਹੈ ਕਿ ਇਹ ਨਾ ਆਪਾਂ ਸਮਝੀਏ ਕਿ ਸਿਰਫ ਸਰਕਾਰ ਮੌਜੂਦਾ ਦਾ ਜਾਂ ਜੋ ਮਤਲਬ ਸਟੇਟ ਗਵਰਨਮੈਂਟ ਹੈ ਉਹਦੇ ਇਸ਼ਾਰੇ ਤੇ ਹੋ ਰਿਹਾ। ਨੋ, ਉਹਦੀਆਂ ਤਾਂ ਕੂਹਣੀਆਂ ਮਰੋੜੀਆਂ ਜਾਂਦੀਆਂ ਨੇ। ਸੈਂਟਰ ਗਵਰਨਮੈਂਟ ਦੀ ਅਗਾਂਹ ਅੱਗੇ ਮਰਜ਼ੀ ਹੁੰਦੀ ਹੈ, ਅਗਾਂਹ ਅੱਗੇ ਤੁਸੀਂ ਮੰਨ ਲਓ ਜਿਹੜਾ ਹੈਗਾ ਨੈਕਸਸ ਬਣਿਆ ਹੋਇਆ ਉਹਨਾਂ ਦੇ ਜਿਹੜੇ ਕਾਰਪੋਰੇਟਸ ਨੇ ਉਹ, ਤੇ ਉੱਪਰੋਂ ਜਿਹੜਾ ਸੰਸਾਰ ਬੈਂਕ ਵੱਲੋਂ ਕਰਜ਼ਾ ਮੋਟੇ ਰੂਪ ਚ ਆਉਣਾ ਉਹ, ਕਿਉਂਕਿ ਉਹਨਾਂ ਦੀ ਤਾਂ ਇਸ ਚੀਜ਼ ਦੀ ਪਲਾਨ ਹੈ ਕਿ ਲੋਕਾਂ ਨੂੰ ਸਪਰੈਸ਼ਨ ਦੇ ਵਿੱਚ ਕਿਵੇਂ ਰੱਖਿਆ ਜਾਵੇ। ਸੋ ਜੇਕਰ ਐਜੂਕੇਟ ਹੋਣਗੇ ਲੋਕ, ਲੋਕਾਂ ਨੂੰ ਆਪਣੇ ਰਾਈਟਸ ਪਤਾ ਹੋ ਜਾਣਗੇ ਤੇ ਉਹ ਡੈਫੀਨੇਟਲੀ ਕੁਛ ਨਾ ਕੁਛ ਕਰਨਗੇ। Otherwise nothing, you can even not imagine ਕਿ ਤੁਸੀਂ ਇਹ ਮਤਲਬ ਕਲਪਨਾ ਵੀ ਨਹੀਂ ਕਰ ਸਕਦੇ ਕਿ is there anything possible like that? ਤੁਹਾਡੀ ਜਿਹੜੀ ਹੈਗੀ ਹੈ ਪੋਸੀਬਿਲਿਟੀ ਹੈਗੀ। ਬਹੁਤ ਬਹੁਤ ਧੰਨਵਾਦ।